ਤੁਹਾਡਾ ਸਾਰਿਆਂ ਦਾ ਸਵਾਗਤ ਹੈ YouTube ਦੇ ਅਫੀਸ਼ੀਅਲ ਚੈਨਲ ਉੱਪਰ। ਦੋਸਤੋ, ਤੁਹਾਨੂੰ ਮੈਂ ਦੱਸ ਦਵਾਂ ਕਿ ਜੋ ਪੰਜਾਬ ਪੁਲਿਸ ਵਾਲਿਆਂ ਨੇ ਪੇਪਰ ਦਿੱਤਾ ਸੀ ਅਤੇ ਪੇਪਰ ਦੇਣ ਤੋਂ ਬਾਅਦ ਓਬਵੀਅਸ ਹੈ ਕਿ ਦਿਮਾਗ ਵਿੱਚ ਤਾਂ ਆਉਂਦਾ ਹੀ ਹੈ ਤੇ ਆਉਣਾ ਚਾਹੀਦਾ ਵੀ ਹੈ ਕਿ ਪਹਿਲਾਂ ਤਾਂ ਪੇਪਰ ਕਦੋਂ ਹੋਣਾ ਹੈ ਤੇ ਜਦੋਂ ਪੇਪਰ ਹੋ ਗਿਆ ਤੇ ਹੁਣ ਕਹਿ ਰਹੇ ਹਾਂ ਕਿ ਆਨਸਰ ਕੀ ਕਦੋਂ ਆਵੇਗੀ। ਤਾਂ ਦੋਸਤੋ, ਤੁਹਾਡੀਆਂ ਕੀ ਹੈ ਜੋ ਉਡੀਕ ਦੀਆਂ ਘੜੀਆਂ ਸੀ, ਉਹ ਸਮਾਪਤ ਹੋ ਚੁੱਕੀਆਂ ਹਨ। ਮਤਲਬ ਕੀ ਹੈ, ਪੰਜਾਬ ਪੁਲਿਸ ਵਾਲਿਆਂ ਨੇ ਅੱਜ ਪੋਰਟਲ ਓਪਨ ਕਰ ਦਿੱਤੀ ਹੈ, ਓਬਜੈਕਸ਼ਨ ਵਿੰਡੋ ਦੀ ਕਰ ਦਿੱਤੀ ਹੈ ਓਪਨ ਤੇ ਅੱਜ ਮਤਲਬ ਕਿ 21 ਤਰੀਕ ਨੂੰ ਓਪਨ ਹੋ ਜਾਵੇਗੀ। ਤਾਂ ਓਬਵੀਅਸ ਹੈ ਦੋਸਤੋ, ਜੇਕਰ ਓਬਜੈਕਸ਼ਨ ਵਿੰਡੋ ਓਪਨ ਹੋ ਗਈ ਹੈ, ਅੱਜ ਹੋ ਜਾਵੇਗੀ, ਤਾਂ ਆਨਸਰ ਕੀ ਵੀ ਦੋਸਤੋ ਅੱਜ ਹੀ ਆ ਜਾਵੇਗੀ। ਤਾਂ ਅੱਜ ਤੁਹਾਨੂੰ ਪਤਾ ਲੱਗ ਜਾਵੇਗਾ ਤੁਹਾਡੇ ਕਿੰਨੇ ਮਾਰਕਸ ਆਏ ਹਨ ਤੇ ਕਿੰਨੀ ਕੱਟ ਆਫ ਜਾਣੀ ਹੈ। ਐਵੇਂ ਕੋਈ ਵੀ ਕਹਿਣ ਦਾ ਫਾਇਦਾ ਨਹੀਂ ਕਿ ਐਕਸਪੈਕਟਡ ਕੱਟ ਆਫ ਇੰਨੀ ਜਾ ਸਕਦੀ ਹੈ। ਨਹੀਂ ਦੋਸਤੋ, ਇਸੇ ਕਰਕੇ ਮੈਂ ਵੀਡੀਓ ਨਹੀਂ ਬਣਾਈ, ਤਾਂ ਜੋ ਕਿ ਅਫੀਸ਼ੀਅਲ ਨੋਟੀਫਿਕੇਸ਼ਨ ਉਹਨਾਂ ਦੀ ਆਵੇਗੀ ਤਾਂ ਹੀ ਮੇਰੇ ਭੈਣ ਭਰਾਵਾਂ ਨੂੰ ਮੈਂ ਦੱਸ ਸਕਾਂਗਾ ਕਿ ਕਿੰਨੇ ਨੰਬਰ ਬਣੇ ਤੇ ਕਿੰਨੀ ਕੱਟ ਆਫ। ਉਹ ਗੱਲ ਬਾਅਦ ਦੀ ਹੈ, ਐਕਸਪੈਕਟਡ ਕੱਟ ਆਫ ਦੀ ਆਪਾਂ ਗੱਲ ਹੀ ਨਹੀਂ ਕਰਦੇ। ਤਾਂ ਦੋਸਤੋ, ਅੱਜ ਆਨਸਰ ਕੀ ਆ ਜਾਵੇਗੀ ਤੇ ਤੁਹਾਡਾ ਜੋ ਫਲ ਸੀ, ਜੋ ਮਿਹਨਤ ਕੀਤੀ ਸੀ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਅੱਜ ਆ ਜਾਵੇਗਾ ਦੋਸਤੋ। ਤਾਂ ਦੇਖਣਾ ਆਪਦੇ ਨੰਬਰ ਤੇ ਕਮੈਂਟ ਸੈਕਸ਼ਨ ਵਿੱਚ ਆਪਦੇ ਨੰਬਰ ਦੱਸਣਾ ਦੋਸਤੋ, ਤਾਂ ਜੋ ਕੀ ਹੈ ਆਪਾਂ ਦੇਖ ਸਕੀਏ ਕੱਟ ਆਫ ਕਿੰਨੀ ਕੁ ਜ਼ਿਆਦਾ ਜਾ ਸਕਦੀ ਹੈ, ਕਿੱਥੇ ਜੇ ਖੜ ਸਕਦੀ ਹੈ। ਤਾਂ ਆਪਾਂ ਫਿਰ ਕੱਟ ਆਫ ਦੀ ਵੀਡੀਓ ਬਣਾਵਾਂਗੇ ਦੋਸਤੋ। ਤਦ ਤੱਕ ਲਈ ਦੋਸਤੋ, ਸਤਿ ਸ਼੍ਰੀ ਅਕਾਲ ਜੀ।